ਗਾਦੇ ਆਰੀਆ ਸਕੂਲ ਰੋਡ ਤੇ ਇੱਕ ਸ਼ਾਹੂਕਾਰਾਂ ਦੀ ਦੁਕਾਨ ਤੇ ਬੈਠੀ ਇੱਕ ਔਰਤ ਨੂੰ ਤਿੰਨ ਲੋਕਾਂ ਨੇ ਹਿਪਨੋਟਾਈਜ਼ ਕਰਕੇ ਲੁੱਟਣ ਦੀ ਘਟਨਾ ਸਾਹਮਣੇ ਆਈ ਇਹ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਸਰਜੇ ਕੁਮਾਰ ਨਾਮ ਹੈ ਮੇਰਾ ਮੋਗੇ ਦਾ ਰਹਿਣ ਵਾਲਾ ਇਹ ਇਹ ਸਰ ਕੱਲ ਆ ਰਹੀਆ ਸਕੂਲ ਰੋਡ ਤੇ ਮੇਰੀ ਸ਼ਾਪ ਹੈਗੀ ਹੈ ਜੀ ਮਣੀਅਰੀ ਦੀ ਉੱਥੇ ਹਰ ਰੋਜ਼ ਦੀ ਤਰ੍ਹਾਂ ਮੈਂ ਉੱਥੇ ਹੀ ਬੈਠਦਾ ਹੈਗਾ ਕੱਲ ਮੈਂ ਆਪਦੀ ਮਦਰ ਨੂੰ ਮਿਠਾ ਕੇ ਤੇ ਘਰੇ ਰੋਟੀ ਖਾਣ ਆਇਆ ਸੀ ਇੰਨੇ ਟਾਈਮ ਦੇ ਵਿੱਚ ਹੀ ਕੁਝ ਬੰਦੇ ਉੱਥੇ ਆਏ ਜਿਦੇ ਵਿੱਚ ਇੱਕ ਲੇਡੀ ਸੀ ਤੇ ਦੋ ਜੈਂਸ ਸੀਗੇ ਜਿਹੜਾ ਇੱਕ ਜੈਂਸ ਸੀ ਜੋ ਕੋਈ ਬਾਬਾ ਟਾਈਪ ਇਸ ਟਾਈਪ ਨਾਲ ਬਣ ਕੇ ਆਇਆ ਸੀ ਉਹਨਾਂ ਨੇ ਮੇਰੀ ਮਦਰ ਨੂੰ ਹੀ ਪ੍ਰੋਟਾਈਜ਼ਮੈਂਟ ਇਸ ਟਾਈਪ ਨਾਲ ਕੁਝ ਕਰਤਾ ਕਿ ਜਿਦੇ ਵਿੱਚ ਕੁਝ ਵੀ ਸੁੱਧ ਬੋਧ ਇਹਨਾਂ ਨਹੀਂ ਭੁੱਲ ਗਈ ਤੇ ਇਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਿਆ ਕਿ ਅਸੀਂ ਕੀ ਕਰ ਰਹੀਆਂ ਮੈਂ ਜਿਵੇਂ ਜਿਵੇਂ ਉਹ ਕਹੀ ਗਿਆ ਇਹ ਉਵੇਂ ਉਵੇਂ ਕਰਦੇ ਰਹੇ ਉਹਨਾਂ ਨੇ ਮੇਰੀ ਮਾਤਾ ਦੀਆਂ ਤਿੰਨ ਰਿੰਗਾਂ ਹੱਥ 'ਚ ਪਾਈਆਂ ਸੀ ਉਹ ਲਵਾ ਕੇ ਤੇ ਉਹ ਆਪਦੇ ਨਾਂ ਲੈ ਗਏ ਹੋਏ ਆ ਤੇ ਸਾਡਾ ਇਸ 'ਚ ਇੱਕ ਤੋਂ ਲੈ ਕੇ 1.5 ਲੱਖ ਦਾ ਨੁਕਸਾਨ ਹੋ ਗਿਆ ਜੀ ਪਹਿਲਾਂ ਕਿਵੇਂ ਆਇਆ ਕੋਹਣ ਆਇਆ ਸੀ ਪਹਿਲਾਂ ਕੀ ਮੰਗਿਆ ਸੀ ਸਭ ਤੋਂ ਪਹਿਲਾਂ ਜਿਹੜਾ ਉਹ ਬਾਬਾ ਬਣਿਆ ਸੀਗਾ ਜੀ ਉਹਨੇ ਪਹਿਲਾਂ ਆ ਕੇ ਰਸਤਾ ਪੁੱਛਿਆ ਕਿ ਐਂ ਕਰਕੇ ਬੀਬੀ ਰਾਧਾ ਸੌਮੀ ਵਾਲਿਆਂ ਦਾ ਡੇਰਾ ਕਿੱਥੇ ਆ ਇਹ ਕਹਿੰਦੀ ਉਹਦਾ ਬਾਹਰ ਬਾਹਰ ਆ ਇੰਨੇ ਨੂੰ ਉਹ ਚਲਾ ਗਿਆ ਤੇ ਇੱਕ ਲੇਡੀਜ਼ ਤੇ ਦੋ ਇੱਕ ਮੁੰਡਾ ਟੋਪੀ ਵਾਲਾ ਉਹ ਅੰਦਰ ਆ ਗਿਆ ਜੀ ਉਹ ਜਦੋਂ ਅੰਦਰ ਆ ਕੇ ਦੁਕਾਨ ਤੇ ਇੱਕ ਰਮਾਲ ਟਾਈਪ ਕੋਈ ਚੀਜ਼ ਮੰਗਦੇ ਹੈ ਰਮਾਲ ਦੇ ਦਿਓ ਮੈਨੂੰ ਠੀਕ ਹੈ ਜੀ ਇਦਾਂ ਦੇ ਵਿੱਚ ਉਹਨਾਂ ਨੇ ਉਹਨੇ ਨੂੰ ਉਹ ਬਾਬਾ ਅੰਦਰ ਆ ਗਿਆ ਜੀ ਜਦੋਂ ਬਾਬਾ ਅੰਦਰ ਆਇਆ ਤੇ ਉਹਨਾਂ ਦੀ ਆਪਸ ਵਿੱਚ ਮਿਲੀ ਭੁਗਤ ਦੇ ਕਰਨ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਹਾਂਜੀ ਬਾਬਾ ਉਹ ਕਰਨੀ ਵਾਲੇ ਬਾਬਾ ਜੀ ਆਗੇ ਤੁਹਾਨੂੰ ਪੈਰੀ ਘੱਤ ਲਾਓ ਇਹ ਉਹ ਇਦਾਂ ਕੁਝ ਕਰਨ ਲੱਗੇ ਇੰਨੇ ਵਿੱਚ ਇਹਨਾਂ ਨੇ ਇਹ ਮੇਰੀ ਮਾਤਾ ਨੂੰ ਕਹਿੰਦੇ ਕਿ ਤੂੰ ਮੇਰੇ ਵੱਲ ਵੇਖ ਕੀ ਆਏ ਆਂ ਅੱਖਾਂ ਚੱਖਾਂ ਕੋਈ ਪਾਪ ਹੋ ਕੇ ਇਹਨਾਂ ਨੇ ਹਿਪਨੋਟਾਈਜ਼ਮੈਂਟ ਕਰਤਾ ਕਿ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਲੱਗਿਆ ਮੈਂ ਕੀ ਕਰ ਰਹੀ ਆਂ ਮਾਤਾ ਹਜੇ ਵੀ ਮੇਰੇ ਬੋਲਣ ਦੇ ਕੁਝ ਉਹ ਨਹੀਂ ਹੈਗੀ ਕਿ ਇਹ ਇਹਨੂੰ ਪਤਾ ਨਹੀਂ ਹਜੇ ਹਜੇ ਹੁਣ ਵੀ ਅਸੀਂ ਨੂੰ ਬਹੁ ਖਾਣ ਪੀਣ ਨੂੰ ਕਹਿ ਰਹੇ ਕਿ ਤੂੰ ਖਾਲਾ ਇਹ ਖਾਲਾ ਹਜੇ ਵੀ ਨਹੀਂ ਕੋਸ਼ਿਸ਼ ਸੁੱਧ ਬੁੱਧ ਦੀ ਭੁੱਲੀ ਪਈ ਹੈ ਕਿ ਇਹਨੂੰ ਕੁਝ ਨਹੀਂ ਪਤਾ ਇਸ ਕਰਕੇ ਮੈਂ ਉਹਨਾਂ ਦਾ ਬੇਟਾ ਐ ਮੈਂ ਇਸ ਕਰਕੇ ਦੱਸ ਰਿਹਾ ਮੈਂ ਪੁਲਿਸ ਚਾ ਵੀ ਇਹ ਦਰਖਾਸਤ ਦੇ ਦਿੱਤੀ ਹੋਈ ਹੈ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਇਸ ਚ ਮਦਦ ਕੀਤੀ ਜਾਵੇ ਕਿ ਅਸੀਂ ਬਹੁ ਮਿਡਲ ਫੈਮਿਲੀ ਦੇ ਬੰਦੇ ਆ ਕਿ ਸਾਡਾ ਜੋ ਮਿਹਨਤ ਕਰਕੇ ਕਮਾਇਆ ਵਿਆ ਉਹ ਇੱਕ ਮਿੰਟ ਚ ਲੈ ਗਏ ਹੋਏ ਆ ਕਿ ਸਾਡੀ ਇਸ ਚ ਬੇਤੀ ਇਹ ਹੈਗੀ ਆ ਕੀ ਸਾਡੀ ਮਦਦ ਕੀਤੀ ਜਾਵੇ ਕੀ ਕੁਛ ਹੈ ਜਿਹੜਾ ਲੈ ਕੇ ਗਿਆ ਕਿੰਨੇ ਕੁ ਦਾ ਸੋਨਾ ਸੀ ਜਿਹੜਾ ਇਹਦੇ ਵਿੱਚ ਜੀ ਇਹਨਾਂ ਦੀਆਂ ਤਿੰਨ ਰਿੰਗਾਂ ਪਾਈਆਂ ਹੋਈਆਂ ਸੀ ਹੱਥ ਦੇ ਵਿੱਚ ਉਹ ਤਿੰਨ ਰਿੰਗਾਂ ਤਕਰੀਬਨ ਤੁਸੀਂ ਲਾ ਲਓ 1 ਤੋਂ 1.5 ਲੱਖ ਦੇ ਵਿੱਚ ਹੋਣਗੀਆਂ ਜੀ ਕੁਝ ਸੁਣਾਇਆ ਸੀ ਮਨ ਨੇ ਉਹਨਾਂ ਨੇ ਜਦੋਂ ਲਾਸਟ ਤੇ ਉਹ ਜਾਣ ਲੱਗੇ ਆ ਜੀ ਇੱਕ ਹਰੇ ਰੰਗ ਦੀਆਂ ਪੱਤੀਆਂ ਜਿਹੜੀਆਂ ਕਿ ਇੱਕ ਰਮਾਲ ਦੇ ਵਿੱਚ ਬੰਨ ਗਏ ਉਹ ਦੇਖ ਜਰ ਉਹਨਾਂ ਨੇ ਖੋਲਿਆ ਉਹਦੇ ਵਿੱਚ ਕੋਈ ਸੁੱਕਾ ਟੈਪੇਸਟ੍ਰੀ ਦੀ ਚੀਜ਼ ਸੀਗੀ ਜਿਹੜਾ ਕਿ ਕੱਲ ਪੁਲਿਸ ਵਾਲਿਆਂ ਨੇ ਵੀ ਦੇਖਿਆ ਸੀ ਉੱਥੇ ਕੈਮਰੇ ਬੱਲੇ ਲੱਗੇ ਲੱਗਾਂ ਤੇ ਹਾਂਜੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ ਇੱਕ-ਇੱਕ ਦੀ ਫੋਟੋ ਵੀ ਆਈ ਹੋਈ ਹੈ ਜੀ ਫੋਟੋਆਂ ਪੂਰੀਆਂ ਕਲੀਅਰ ਆ ਜੀ ਕੀ ਮੰਗ ਕਰ ਰਹੇ ਹੋ ਮੰਗ ਬਸ ਇਹੀ ਹੈ ਜੀ ਜੋ ਸਾਡਾ ਲੈ ਗਏ ਗਏ ਆ ਸਨ ਸਮਾਨ ਉਹ ਸਾਨੂੰ ਵਾਪਸ ਕਰਵਾ ਦਿੱਤਾ ਜਾਵੇ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਆਰੀਆ ਸਕੂਲ ਰੋਡ ਤੇ ਨਿਆਲੇ ਦੇ ਬਕਾਲ ਤੇ ਪਹਿਲਾ ਲੁੱਟ ਹੋਈ ਹੈ ਕਿੱਦਾਂ ਲੁੱਟ ਹੋਈ ਆ ਕੀ ਮੰਗ ਕਰਦੇ ਆ ਕੱਲ ਮਿਤੀ 24 2025 ਨੂੰ ਨੀਲਮ ਔਰ ਫਰੋ ਲੀਲਾ ਪਤਨੀ ਵਿਜੇ ਕੁਮਾਰ ਬਸਿਆਰੀਆ ਰੋਡ ਮੋਗਾ ਜਿੱਦੀ ਗਲੀ ਨੰਬਰ 4 ਨੂੰ ਤੋਂ ਮੋਗਾ ਬੰਨਿਆਈ ਦੁਕਾਨ ਸੀਗੀ ਉੱਥੇ ਵਕਤ ਕਿ 2 ਵਜੇ ਦੋ ਅਣਪਛਾਤੇ ਵਿਅਕਤੀ ਨਾਲ ਉਹਨੇ ਇੱਕ ਔਰਤ ਸੀਗੀ ਉਹਦੀ ਦੁਕਾਨ ਚ ਆਏ ਔਰਤ ਨੇ ਕੋਈ ਰਮਾਲ ਦੇ ਵਿੱਚ ਕੋਈ ਨਸ਼ੀਲੀ ਬਾਤੂ ਸੰਘਾ ਕੇ ਔਰਤ ਨੂੰ ਲੀਲਮ ਨੂੰ ਉਹਦੀ 300 سونے ਦੀਆਂ ਮੁੰਦਰੀਆਂ ਲਾ ਕੇ ਲੈ ਗਏ ਜਿਹਦੀ ਸੀਸੀਟੀਵੀ ਫੁਟੇ ਸਾਡੇ ਕੋਲ ਮਿਲ ਗਈ ਆ ਅਸੀਂ ਇਹਦੀ ਦੂਜਾ ਅਰਜ਼ੀ ਸਾਡੇ ਕੋਲ ਥਾਣੇ ਆ ਗਈ ਹੈ ਇਹਦੀ ਜਾਂਚ ਕਰ ਰਹੇ ਆ ਸੀਸੀਟੀਵੀ ਫੁਟੇ ਖੰਡਾ ਰਹੇ ਆ ਦੋਸ਼ੀ ਨੂੰ ਜਲਦੀ ਜਲਦੀ ਕਰਤਾ ਕਰਾਂਗੇ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼